ਮੇਰੇ ਸਤਿਕਾਰਯੋਗ ਬਜ਼ੁਰਗ ਮਾਤਾ ਭੈਣਾਂ ਵੀਰਾਂ ਨੂੰ ਜੈ ਭੀਮ।
ਜੈ ਭਾਰਤ।
ਅੱਛਾ, ਜੈ ਭੀਮ ਦੇ ਨਾਮ ਤੇ ਆਵਾਜ਼ ਬੜੀ ਘੱਟ ਆਈ ਹੈ। ਮੈਂ ਦੱਸਣਾ ਚਾਹੂੰਗਾ ਕਿ ਜੈ ਭੀਮ ਇੱਕ ਬਾਬਾ ਸਾਹਿਬ ਡਾਕਟਰ ਅੰਬੇਡਕਰ ਭੀਮ ਰਾਓ ਸਾਹਿਬ ਦਾ ਨਾਅਰਾ ਹੈ। ਉਹਨਾਂ ਨੇ 25 ਸਾਲ ਸੰਘਰਸ਼ ਕਰਕੇ ਤੁਹਾਡਾ ਸੰਵਿਧਾਨ ਸੰਵਿਧਾਨ ਵਿੱਚ ਲਿਖਿਆ ਰੋਜੀ ਰੋਟੀ, ਕੱਪੜਾ, ਮਕਾਨ ਅਨੁਸੂਚਿਤ ਜਾਤੀ ਦੇ ਲੋਕਾਂ ਨੂੰ ਪਹਿਲ ਦੇ ਆਧਾਰ ਤੇ ਦੇਣਾ ਹੈ।
ਗੱਲ ਕਰੀ ਕੌਣ ਹੈ?
ਤਾਂ ਉਹਦੇ ਕਾਨੂੰਨ ਬਣੇ ਹੋਏ ਨੂੰ 2005 ਦੇ ਵਿੱਚ ਸੋਧ ਕਰਕੇ ਰੋਜ਼ਗਾਰ ਗਰੰਟੀ ਯੋਜਨਾ ਐਕਟ 2005 ਦਾ ਇੱਕ ਕਾਨੂੰਨ ਬਣਾਤਾ ਸੀਗਾ ਕਿ ਹਰ ਪਿੰਡ ਦੇ ਵਿੱਚ
ਉਹਨੂੰ ਪਾਸੇ ਲੈ ਆ ਯਾਰ।
ਕਾਨੂੰਨ ਬਣਾਇਆ ਵੀ ਲੋਕਾਂ ਨੂੰ ਨਰੇਗਾ ਦਾ ਕੰਮ ਦੇਣਾ। ਹੁਣ ਆਪਾਂ ਮਮਦੋਟ ਦੇ ਵਿੱਚ ਖੜ੍ਹੇ ਆ। ਮਮਦੋਟ ਦੇ ਵਿੱਚ ਨਗਰ ਪਾਲਕਾ ਬਣੀ ਸੀਗੀ ਬਾਅਦ ਚ, ਪਰ ਕਾਨੂੰਨ ਜਿਹੜਾ ਨਰੇਗਾ ਦਾ ਹੈਗਾ ਸੀ ਉਹ ਬਣ ਗਿਆ ਪਹਿਲਾਂ। ਪਰ ਨਗਰ ਪਾਲਕਾ ਬਣੀ ਆ, ਸਰਕਾਰ ਦੀ ਪਾਲਿਸੀ ਆ ਵੀ ਜਿੱਥੇ 12,000 ਵੋਟ ਹੋਵੇ ਉੱਥੇ ਨਗਰ ਪਾਲਕਾ ਬਣ ਸਕਦੀ ਆ, ਪਰ ਉਹ ਸਹਿਮਤੀ ਨਾਲ ਬਣ ਸਕਦੀ ਆ, ਜਿੱਥੇ ਲੋਕ ਕਹਿਣ ਵੀ ਠੀਕ ਆ, ਨਗਰ ਪਾਲਕਾ ਦੇ ਵਿੱਚ ਅਸੀਂ ਰਹਿਣਾ ਚਾਹੁੰਦੇ ਹਾਂ ਤੇ ਬਣ ਜਾਵੇ ਤੇ ਸਾਨੂੰ ਕੋਈ ਇਤਰਾਜ਼ ਨਹੀਂ ਹੈ। ਪਰ ਨਗਰ ਪਾਲਕਾ ਬਣਾਈ ਆ, ਜਿਹੜੇ ਸਿਆਸੀ ਲੋਕ ਸੀਗੇ ਸਰਮਾਏਦਾਰ, ਉਹਨਾਂ ਨੇ ਨਗਰ ਪਾਲਕਾ ਬਣਾਤੀ, ਉਹਨਾਂ ਦੀ ਕੋਠੀ ਦਾ ਰੇਟ ਵੱਧ ਗਿਆ, ਉਹਨਾਂ ਦੀ ਜ਼ਮੀਨ ਦਾ ਰੇਟ ਵੱਧ ਗਿਆ, ਉਹਨਾਂ ਦੀ ਪ੍ਰਾਪਰਟੀ ਬਣ ਗਈ, ਲੇਕਿਨ ਗਰੀਬ ਲੋਕਾਂ ਦੀ ਪੇਟ ਵਿੱਚ ਲੱਤ ਮਾਰ ਕੇ ਨਰੇਗਾ ਜਿਹੜੀ ਹੈਗੀ ਉਹ ਬੰਦ ਕਰਾਤੀ। ਪਰ ਦਿੱਲੀ ਤੋਂ ਨਹੀਂ ਇਹ ਗੱਲ ਹੋਈ ਵੀ ਇੱਕ ਜਿਹੜੇ ਨਗਰ ਪਾਲਕਾ ਬਣੀ ਆ ਵੀ ਉਹਨਾਂ ਦੇ ਵਿੱਚ ਕੰਮ ਨਹੀਂ ਦਿੱਤਾ ਜਾਣਾ। ਕੰਮ ਤੁਹਾਡਾ ਇੱਥੇ ਚੱਲਦਾ ਹੈ ਕਿਉਂਕਿ ਦਿਹਾਤੀ ਏਰੀਏ 'ਚ ਰਹਿੰਦੇ ਆ, ਦਿਹਾਤੀ ਰੋਜ਼ਗਾਰ ਗਰੰਟੀ ਆ। ਪਰ ਸਰਕਾਰਾਂ ਨੇ, ਜਿਹੜੇ ਕਰਿੰਦੇ ਹੈਗੇ ਆ ਸਰਮਾਏਦਾਰ, ਉਹਨਾਂ ਨੇ ਇੱਕ ਹਵਾ ਪਾ ਛੱਡੀ ਆ ਕਿ ਮਮਦੋਟ 'ਚ ਨਗਰ ਪਾਲਕਾ ਬਣੀ ਹੋਈ ਆ, ਉੱਥੇ ਕੰਮ ਜਿਹੜਾ ਨਹੀਂ ਚੱਲਣਾ। ਤਾਂ ਉਹਦੀ ਆਪਾਂ ਬਹੁਤ ਵੱਡੇ ਪੱਧਰ ਤੇ 5 ਨੰਬਰ ਤੇ ਲਿਖਿਆ ਹੋਇਆ ਵੀ ਸ਼ਹਿਰਾਂ ਦੇ ਵਿੱਚ ਜਿਹੜੇ ਨਗਰ ਪਾਲਕਾ ਤੇ ਨਗਰ ਕੌਂਸਲ ਬਣੇ ਹੋਏ, ਉਹਨਾਂ 'ਚ ਨਰੇਗਾ ਚਾਲੂ ਕੀਤੀ ਜਾਵੇ। 11 ਤਰੀਕ ਨੂੰ ਆਪਾਂ ਇਕੱਠੇ ਹੋ ਰਹੇ ਵੱਡੀ ਗਿਣਤੀ ਨਾਲ। ਮੈਂ ਆਪਣੀ ਬੇਟੀ ਨੂੰ ਕਹਾਂਗਾ, ਧੀ ਰਾਣੀ, ਕੀ ਨਾਮ ਆ ਤੇਰਾ? ਮਾਫੀ। ਮਾਫੀ। ਇਹ ਇੱਥੋਂ ਦੀ ਲੀਡਰ ਆ ਜਿਹੜੀ ਐਸ ਮੁਹੱਲੇ ਦੀ, ਤੇ ਇਹਦੇ ਥੱਲੇ ਇੱਕ ਕਮੇਟੀ ਹੋਰ ਬਣੇਗੀ, ਇਹਦੀ ਸਹਿਮਤੀ ਨਾਲ ਜਿਹੜੇ ਸਾਥ ਦੇਣਗੇ ਉਹ ਨਾਮ ਲਿਖਾ ਦਿਓ। ਤਾਂ ਮੈਂ ਹੁਣ ਜਿਹੜੀਆਂ ਤੁਹਾਡੀਆਂ 15 ਗੱਲਾਂ ਲਿਖੀਆਂ, ਮੈਂ ਧੀ ਰਾਣੀ ਨੂੰ ਕਹੂੰਗਾ ਪੜ੍ਹ ਕੇ ਸੁਣਾਓ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੈ ਭੀਮ, ਜੈ ਭਾਰਤ। ਲੈ ਵੀ ਪੁੱਤਰ, ਪੜ੍ਹ ਕੇ ਸੁਣਾਉਣਾ।
ਪੰਜਾਬ ਦੇ ਕਿਰਤੀ ਲੋਕੋ, ਆਓ ਹੇਠ ਲਿਖੇ ਮੁੱਦਿਆਂ ਉੱਤੇ ਪਿੰਡ ਪਿੰਡ ਵਿੱਚ ਕਮੇਟੀਆਂ ਬਣਾ ਕੇ ਦੱਬੇ ਅਤੇ ਖੋਹੇ ਜਾ ਰਹੇ ਹੱਕਾਂ ਦੀ ਲੜਾਈ ਲੜੀਏ। ਯਾਦ ਰੱਖੋ, ਜਦੋਂ ਬੰਦੇ ਨੂੰ ਬਹੁਤੀਆਂ ਬਿਮਾਰੀਆਂ ਲੱਗ ਜਾਣ ਤਾਂ ਕਿਸੇ ਇੱਕ ਰੋਗ ਦੇ ਇਲਾਜ ਨਾਲ ਮਰੀਜ਼ ਤੰਦਰੁਸਤ ਨਹੀਂ ਹੁੰਦਾ। ਸਾਰੇ ਰੋਗਾਂ ਨੂੰ ਧਿਆਨ ਵਿੱਚ ਰੱਖਣਾ ਪੈਂਦਾ ਹੈ। ਅੱਜ ਚੰਦ ਲੁਟੇਰੇ ਲੀਡਰਾਂ ਤੇ ਅਫਸਰਾਂ ਦੇ ਨਾਪਾਕ ਮਾਫੀਏ ਨੇ ਆਪਾਂ ਨੂੰ ਅਣਗਿਣਤ ਔਕੜਾਂ ਤੇ ਦੁੱਖਾਂ ਵਿੱਚ ਉਲਝਾ ਕੇ ਰਾਜ ਕਰਨਾ ਲੀਡਰਾਂ ਅਤੇ ਅਫ਼ਸਰਾਂ ਦੇ ਨਾਪਾਕ ਮਾਫੀਏ ਨੇ ਆਪਾਂ ਨੂੰ ਅਣਗਿਣਤ ਔਕੜਾਂ ਤੇ ਦੁੱਖਾਂ ਵਿੱਚ ਉਲਝਾ ਕੇ ਰਾਜ ਕਰਨਾ ਤੇ ਘਰ ਭਰਨਾ ਸਿੱਖ ਲਿਆ ਹੈ। ਇਸ ਲਈ ਲੋੜ ਹੈ ਕਿ ਅਸੀਂ ਵਿਗੜੀ ਹੋਈ ਤਾਣੀ ਨੂੰ ਸੁਲਝਾਉਣ ਲਈ ਤੰਦ ਫੜੀਏ ਅਤੇ ਆਪਣੇ ਸਾਂਝੇ ਦੁੱਖਾਂ ਉੱਤੇ ਸਾਂਝਾ ਮੁਹਾਜ਼ ਬਣਾ ਕੇ ਸਾਂਝੀ ਲੜਾਈ ਲੜੀਏ। ਜੇਕਰ ਲੁੱਟਣ ਵਾਲੇ ਹਜ਼ਾਰਾਂ ਕੋਹ ਲੋਕ ਵੱਖ-ਵੱਖ ਰਾਜੀ ਪਾਰਟੀਆਂ ਅਤੇ ਵੱਖ-ਵੱਖ ਪ੍ਰਸ਼ਾਸਨਿਕ ਅਹੁਦਿਆਂ ਉੱਤੇ ਹੁੰਦੇ ਹੋਏ ਇੱਕ ਹੋ ਸਕਦੇ ਹਨ, ਤਾਂ ਆਪਾਂ ਲੁੱਟੇ ਜਾਣ ਵਾਲੇ ਕਰੋੜਾਂ ਲੋਕ ਅੱਡੋ-ਅੱਡ ਹੋ ਕੇ ਲੁੱਟ ਅਤੇ ਕੁੱਟ ਕਿਉਂ ਖਾ ਰਹੇ ਹਾਂ? ਚੇਤੇ ਰੱਖੋ, ਆਪਣੇ ਜਾਗਣ ਅਤੇ ਸਿਰ ਜੋੜ ਲੈਣ ਨਾਲ ਹੀ ਉਹਨਾਂ ਦਾ ਅੰਤ ਅਤੇ ਸਾਡੀ ਜਿੱਤ ਹੋਵੇਗੀ। ਸਮਾਜ ਨੂੰ ਜਾਤਾਂ-ਪਾਤਾਂ ਅਤੇ ਧਰਮਾਂ ਵਿੱਚ ਵੰਡਣ ਤੋਂ ਉੱਪਰ ਉੱਠੀਏ ਅਤੇ ਸੁਰੱਖਿਅਤ ਰੁਜ਼ਗਾਰ ਅਤੇ ਬਣਦੇ ਸੰਵਿਧਾਨਕ ਹੱਕਾਂ ਲਈ ਸੰਘਰਸ਼ ਕਰੀਏ। ਲੋਕਤੰਤਰ ਵਿੱਚ ਤੁਸੀਂ ਮਾਲਿਕ ਹੋ। ਪਿੰਡਾਂ ਵਿੱਚ ਨਸ਼ੇ ਦੀ ਸਪਲਾਈ ਰੋਕੀ ਜਾਵੇ। ਇਸ ਦੇ ਨਾਲ ਹੀ ਪੀੜਤ ਨਸ਼ੇੜੀਆਂ ਦਾ ਇਲਾਜ ਅਤੇ ਮੁੜ ਵਸੇਬੇ ਲਈ ਠੋਸ ਅਤੇ ਪ੍ਰਬੰਧ ਕੀਤਾ ਜਾਵੇ। ਅੰਗਹੀਣ, ਬੁਢਾਪਾ, ਵਿਧਵਾ ਤੇ ਆਸ਼ਰਿਤ ਬੱਚਿਆਂ ਦੀ ਪੈਨਸ਼ਨ ਮਹਿੰਗਾਈ ਦਰ ਅਨੁਸਾਰ ਘੱਟੋ-ਘੱਟ 5000 ਰੁਪਏ ਹੋਵੇ। ਬਜ਼ੁਰਗਾਂ ਦੀ ਪੈਨਸ਼ਨ ਉਮਰ 65 ਸਾਲ ਤੋਂ ਘਟਾ ਕੇ 60 ਸਾਲ ਹੋਵੇ। ਪੈਨਸ਼ਨ ਲੈਣ ਲਈ 2.5 ਏਕੜ ਜ਼ਮੀਨ ਅਤੇ ਹੋਰ ਆਮਦਨ ਹੱਦ ਪ੍ਰਾਪਤ ਕੀਤੇ ਜਾਣ। ਮਨਰੇਗਾ ਮਜ਼ਦੂਰਾਂ ਅਤੇ ਹੋਰ ਸਰਕਾਰੀ ਕੰਮਾਂ ਉੱਤੇ ਲੱਗੇ ਮਜ਼ਦੂਰਾਂ ਦੀ ਦਿਹਾੜੀ 700 ਰੁਪਏ ਹੋਣ। ਸਕਿੱਲਡ ਲੇਬਰ ਜਿਵੇਂ ਉਸਾਰੀ, ਮਿਸਤਰੀ, ਪਲੰਬਰ, ਤਰਖਾਣ, ਡਰਾਈਵਰ ਅਤੇ ਹੋਰ ਸਕਿੱਲਡ ਮਜ਼ਦੂਰਾਂ ਦੀ ਦਿਹਾੜੀ 1000 ਰੁਪਏ ਹੋਵੇ। ਕਿਸੇ ਵੀ ਸਰਕਾਰੀ ਮੁਲਾਜ਼ਮ ਦੀ ਸ਼ੁਰੂਆਤੀ ਤਨਖਾਹ 36,000 ਰੁਪਏ ਪ੍ਰਤੀ ਮਹੀਨੇ ਤੋਂ ਘੱਟ ਨਹੀਂ ਹੋਣੀ ਚਾਹੀਦੀ। ਮਿਨੀਮਮ ਲੇਬਰ ਗਰੰਟੀ ਲਾਅ ਲਾਗੂ ਕੀਤੇ ਜਾਵੇ। ਮਨਰੇਗਾ ਮਜ਼ਦੂਰਾਂ ਨੂੰ ਕੰਮ ਕਾਨੂੰਨ ਅਨੁਸਾਰ ਉਹਨਾਂ ਦੀ ਮੰਗ ਅਨੁਸਾਰ ਪੂਰੇ 100 ਦਿਨ ਦਿੱਤਾ ਜਾਵੇ। ਨਿਯਮ ਕਿਸਾਨੀ 5 ਏਕੜ ਤੱਕ ਨੂੰ ਮਨਰੇਗਾ ਐਕਟ 2012 ਦੀ ਸੋਧ ਅਨੁਸਾਰ ਖੇਤ ਵਿੱਚ ਕੰਮ ਕਰਦਿਆਂ ਸਬਜ਼ੀਆਂ ਉਗਾਉਣ ਅਤੇ ਪਸ਼ੂ ਪਾਲਣ ਦੇ ਧੰਦੇ ਉੱਤੇ ਮਿਹਨਤਾਨਾ ਦਿੱਤਾ ਜਾਵੇ। ਜਿਹੜੇ ਪਿੰਡ ਨਗਰ ਕੌਂਸਲਾਂ, ਨਗਰ ਪੰਚਾਇਤ ਅਤੇ ਸ਼ਹਿਰਾਂ ਦੀ ਹੱਦ ਅੰਦਰ ਆ ਗਏ ਹਨ, ਉੱਥੇ ਮਜ਼ਦੂਰਾਂ ਲਈ ਮਨਰੇਗਾ ਜਾਂ ਇਸ ਤਰਜ਼ ਉੱਤੇ 100 ਦਿਨ ਦਿਹਾੜੀ ਰੋਜ਼ਗਾਰ ਗਰੰਟੀ ਦੀ ਸਕੀਮ ਸ਼ੁਰੂ ਕੀਤੀ ਜਾਵੇ। ਸਰਕਾਰੀ ਸਕੂਲਾਂ ਵਿੱਚ ਮਾਸਟਰਾਂ, ਲੈਕਚਰਾਰਾਂ ਅਤੇ ਸਹਾਇਕ ਸਟਾਫ਼ ਦੀਆਂ ਸਾਰੀਆਂ ਅਸਾਮੀਆਂ ਪੂਰੀਆਂ ਕੀਤੀਆਂ ਜਾਣ। ਅੰਗਰੇਜ਼ੀ ਵਿਸ਼ੇ ਦੇ ਵੱਖਰੇ ਅਧਿਆਪਕ ਰੱਖੇ ਜਾਣ। ਸਿੱਖਿਆ ਵਿਭਾਗ ਵਿੱਚ ਠੇਕਾ ਪ੍ਰਣਾਲੀ ਖ਼ਤਮ ਕਰਕੇ ਅਧਿਆਪਕ ਤੇ ਸਟਾਫ਼ ਨੂੰ ਤਣਾਅ ਮੁਕਤ ਕੀਤਾ ਜਾਵੇ। ਇਹਨਾਂ ਤੋਂ ਸਿੱਖਿਆ ਬਾਹਰੀ ਕੰਮ ਲੈਣੇ ਬੰਦ ਕੀਤੇ ਜਾਣ। ਸੂਬੇ ਵਿੱਚ ਸਿੱਖਿਆ ਅਧਿਕਾਰ ਐਕਟ 2009 ਲਾਗੂ ਕੀਤਾ ਜਾਵੇ। ਸਰਕਾਰੀ ਹਸਪਤਾਲਾਂ, ਡਿਸਪੈਂਸਰੀਆਂ ਵਿੱਚ ਡਾਕਟਰ, ਨਰਸਾਂ, ਸਹਾਇਕ ਸਟਾਫ਼ ਅਤੇ ਦਵਾਈਆਂ ਆਬਾਦੀ ਦੇ ਲਿਹਾਜ਼ ਅਨੁਸਾਰ ਪੂਰੇ ਕੀਤੇ ਜਾਣ। ਸਿਹਤ ਵਿਭਾਗ ਵਿੱਚ ਪ੍ਰਾਈਵੇਟ ਠੇਕਾ ਪ੍ਰਣਾਲੀ ਬੰਦ ਹੋਵੇ।
ਖੇਤੀ ਨੀਤੀ ਲਾਗੂ ਹੋਵੇ। ਕਣਕ, ਝੋਨੇ ਵਾਂਗ ਸਾਰੀਆਂ ਬਦਲਵੀਆਂ ਫਸਲਾਂ ਦੇ ਭਾਅ ਨੂੰ ਕਾਨੂੰਨੀ ਦਰਜਾ ਮਿਲੇ। ਖੇਤੀ ਲਈ ਕੋਆਪਰੇਟਿਵ ਸੁਸਾਇਟੀਆਂ ਵਿੱਚ ਸੰਦ, ਖਾਦ, ਦਵਾਈਆਂ, ਹੋਰ ਸਾਧਨ ਪੰਜਾਬ ਰੇਟਾਂ ਉੱਤੇ ਕਿਸਾਨ ਲਈ ਉਪਲਬਧ ਹੋਣ। ਕੋਆਪਰੇਟਿਵ ਸੁਸਾਇਟੀਆਂ ਵਿੱਚ ਰਾਜਨੀਤਿਕ ਦਖਲ ਘਟਾਇਆ ਜਾਵੇ। ਸੂਬੇ ਵਿੱਚ ਫਸਲਾਂ ਦੇ ਉਤਪਾਦਨ ਅਨੁਸਾਰ ਖੇਤੀ ਆਧਾਰਿਤ ਸਨਅਤਾਂ ਪਿੰਡਾਂ ਵਿੱਚ ਲਾਉਣ ਦੀ ਉਦਯੋਗਿਕ ਨੀਤੀ ਬਣੇ। ਇਹਨਾਂ ਸਨਅਤਾਂ ਵਿੱਚ ਪੰਜਾਬੀਆਂ ਲਈ ਸੁਰੱਖਿਅਤ ਰੁਜ਼ਗਾਰ, ਮਹਿੰਗਾਈ ਦਰਾਂ ਨਾਲ ਜੁੜੇ ਮਿਹਨਤਾਨੇ, ਮਿਨੀਮਮ ਲੇਬਰ ਗਰੰਟੀ ਲਾਅ ਕੀਤੇ ਮਿਲੇ। ਸਜ਼ਾਵਾਂ ਪੂਰੀਆਂ ਕਰ ਚੁੱਕੇ ਸਿੱਖ ਕੈਦੀਆਂ ਸਮੇਤ 20 ਸਾਲ ਪੂਰੇ ਕਰ ਚੁੱਕੇ ਸਾਰੇ ਕੈਦੀ ਰਿਹਾਅ ਕੀਤੇ ਜਾਣ। ਕਾਲੇ ਕਾਨੂੰਨਾਂ ਤਹਿਤ ਬਿਨਾਂ ਕੇਸ ਚਲਾਏ ਡੱਕੇ ਬੁੱਧੀਜੀਵੀ ਤੇ ਸੰਘਰਸ਼ੀ ਕੈਦੀ ਛੱਡੇ ਜਾਣ। ਝੂਠੇ ਪਰਚੇ ਬਿਲਕੁਲ ਬੰਦ ਹੋਣ। ਧਾਰਮਿਕ ਸਥਾਨਾਂ ਅਤੇ ਧਾਰਮਿਕ ਗ੍ਰੰਥਾਂ ਦੀ ਬੇਅਦਬੀ ਖਿਲਾਫ਼ ਸਖ਼ਤ ਕਾਨੂੰਨ ਬਣੇ। ਦੋਸ਼ੀਆਂ ਨੂੰ ਸਜ਼ਾਵਾਂ ਲਈ ਫਾਸਟ ਟਰੈਕ ਅਦਾਲਤ ਵਿੱਚ ਮੁਕੱਦਮਾ ਅਤੇ ਧਰਮ ਦੇ ਨਾਂ ਉੱਤੇ ਅੱਗ ਲਾਉਣ ਅਤੇ ਫੁੱਟ ਪਾਉਣ ਵਾਲਿਆਂ ਖਿਲਾਫ਼ ਸਖ਼ਤ ਕਾਰਵਾਈ ਹੋਣ। ਸੂਬੇ ਵਿੱਚ ਹਰ ਰੋਜ਼ ਦੇ ਰਹੇ ਸੁਪਾਰੀ ਕਤਲਾਂ, ਫਿਰੌਤੀਆਂ ਅਤੇ ਗੈਂਗਸਟਰਵਾਦ ਰੋਕਣ ਲਈ ਠੋਸ ਸੁਰੱਖਿਆ ਨੀਤੀ ਬਣੇ ਅਤੇ ਨੌਜਵਾਨੀ ਨੂੰ ਜੁਰਮ ਦੀ ਰਾਹ ਤੋਂ ਮੋੜਨ ਲਈ ਉਪਰਾਲੇ ਕੀਤੇ ਜਾਣ। ਸਰਕਾਰੀ ਅਹੁਦਿਆਂ ਉੱਤੇ ਬੈਠੇ ਭ੍ਰਿਸ਼ਟ ਲੀਡਰਾਂ ਅਤੇ ਭ੍ਰਿਸ਼ਟ ਅਫ਼ਸਰਸ਼ਾਹ ਖਿਲਾਫ਼ ਦੇਸ਼ ਧਰੋਹ ਦੇ ਮੁਕੱਦਮੇ ਚਲਾਏ ਜਾਣ, ਅਹੁਦਿਆਂ ਤੋਂ ਬਰਖਾਸਤ ਕੀਤੇ ਜਾਵੇ ਅਤੇ ਇਹਨਾਂ ਦੀਆਂ ਜਾਇਦਾਦਾਂ ਜ਼ਬਤ ਕਰਕੇ ਇਹਨਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਜਾਵੇ। ਭਾਰਤ ਪਾਕ ਵਪਾਰ ਲਈ ਅਟਾਰੀ ਅਤੇ ਵਾਘਾ ਬਾਰਡਰ ਖੋਲ੍ਹੇ ਜਾਣ ਤਾਂ ਜੋ ਕਿਸਾਨਾਂ ਅਤੇ ਵਪਾਰੀਆਂ ਆਮਦਨ ਵਧ ਸਕੇ ਅਤੇ ਮਜ਼ਦੂਰਾਂ ਨੂੰ ਕੰਮ ਮਿਲ ਸਕੇ। ਪੰਜਾਬ ਰਾਹੀਂ ਦੇਸ਼ ਵਿੱਚ ਹੋਣ ਵਾਲੇ ਵਪਾਰ ਦਾ ਪੰਜਾਬ ਨੂੰ ਵਿਸ਼ੇਸ਼ ਟੈਕਸ ਮਿਲੇ। ਪੀਣ ਵਾਲੇ ਸਾਫ਼ ਪਾਣੀ ਦਾ ਪ੍ਰਬੰਧ ਅਤੇ ਖਾਣ ਪੀਣ ਵਾਲੀਆਂ ਵਸਤੂਆਂ ਵਿੱਚ ਮਿਲਾਵਟ ਰੋਕੀ ਜਾਵੇ। ਸ਼ਹਿਰਾਂ ਵਿੱਚ ਕੂੜਾ ਪ੍ਰਬੰਧਨ ਹੋਵੇ ਅਤੇ ਸੀਵਰੇਜ ਦੇ ਪਾਣੀ ਨੂੰ ਟਰੀਟਮੈਂਟ ਪਲਾਂਟਾਂ ਰਾਹੀਂ ਸਾਫ਼ ਕਰਕੇ ਸਿੰਚਾਈ ਲਈ ਰੀਯੂਜ਼ ਕੀਤਾ ਜਾਵੇ। ਨਹਿਰਾਂ ਤੇ ਤਲੇ ਕੱਚੇ ਰੱਖੇ ਜਾਣ ਅਤੇ ਗੰਦੇ ਨਾਲੇ ਪੱਕੇ ਕੀਤੇ ਜਾਣ। ਧਰਤੀ ਹੇਠਾਂ ਕਾਰਖਾਨਿਆਂ ਦਾ ਗੰਦਾ ਪਾਣੀ ਪਾਉਣ ਦੀ ਸਜ਼ਾ ਉਮਰ ਕੈਦ ਹੋਵੇ, ਇਸ ਲਈ ਕਾਨੂੰਨ ਬਣੇ।
ਪੂਰਾ ਹੋ ਗਿਆ? ਥੱਲੇ ਕੀ ਲਿਖਿਆ ਹੈ?
ਸਾਡੀਆਂ ਔਕੜਾਂ ਦਾ ਮੂਲ ਕਾਰਨ ਭ੍ਰਿਸ਼ਟਾਚਾਰ ਹੈ। ਇਸ ਨਾਲ ਲੜੇ ਬਿਨਾਂ ਪੰਜਾਬ ਅਤੇ ਪੰਜਾਬੀ ਦੋਵੇਂ ਉੱਜੜ ਰਹੇ ਹਨ। ਮੈਂ 2016 ਵਿੱਚ 250 ਰੁਪਏ ਪੈਨਸ਼ਨ ਅਤੇ ਦੇਵਾਂਗਾ ਦੀ ਨੌਕਰੀ ਦੇ 1995 ਐਕਟ ਅਨੁਸਾਰ ਬੈਕਲਾਗ ਦੀ ਲੜਾਈ ਲੜੀ ਅਤੇ ਉਹਨਾਂ ਦੇ ਹੀ ਸਹਿਯੋਗ ਨਾਲ ਪੈਨਸ਼ਨ 1500 ਅਤੇ 3000 ਸਰਕਾਰੀ ਨੌਕਰੀਆਂ ਲਈ ਪੰਜਾਬੀਆਂ ਮਿਲ ਕੇ ਲੜਾਂਗੇ ਤਾਂ ਹੁਣ ਵੀ ਜਿੱਤਾਂਗੇ।
ਜਾਰੀ ਕਰਤਾ।
ਕੌਣ ਆ ਜਾਰੀ ਕਰਤਾ?
ਜਾਰੀਕਰਤਾ ਬੱਗਾ ਸਿੰਘ ਪ੍ਰਧਾਨ, ਸਮੂਹ ਮਜ਼ਦੂਰ ਵੈਲਫੇਅਰ ਸਭਾ। ਸਹਿਯੋਗੀ ਅਸ਼ੋਕ ਮਹਿੰਦਰਾ ਆਗੂ, ਭੀਮ ਕ੍ਰਾਂਤੀ ਮਿਸ਼ਨ।
ਐਂਡ ਵਾਲੀ ਲਾਈਨ ਆ ਜਿਹੜੀ, ਇਹਦੇ ਤੇ ਲਿਖਿਆ ਜਾਰੀਕਰਤਾ ਸਮੂਹ ਮਜ਼ਦੂਰ ਵੈਲਫੇਅਰ ਸਭਾ। ਤੁਸੀਂ ਸਾਰੇ ਮਜ਼ਦੂਰ ਹੋ?
ਹਾਂਜੀ।
ਤੁਹਾਡੀ ਇੱਕ ਸਭਾ ਬਣੀ ਹੈ। ਤੁਹਾਡੀ ਸਭਾ ਆਪਦੀ ਤੁਹਾਡੀ ਗੱਲ ਲੈ ਕੇ ਆਈ ਹੈ। ਜਿਹੜੀਆਂ ਗੱਲਾਂ ਆਪਾਂ ਕੀਤੀਆਂ ਨੇ, ਸਾਰੀਆਂ ਹੀ ਤੁਹਾਡੀਆਂ ਨੇ।
ਹਾਂਜੀ।
ਤੁਸੀਂ 76 ਸਾਲ ਤੋਂ ਵੋਟ ਪਾਉਂਦੇ ਹੋ, ਜਿਨ੍ਹਾਂ ਨੇ ਵੋਟਾਂ ਤੁਹਾਡੇ ਤੋਂ ਲਈਆਂ, ਕਦੀ ਉਹਨਾਂ ਨੇ ਆ ਕੇ ਤੁਹਾਡੀ ਗੱਲ ਕੀਤੀ?
ਨਹੀਂ।
ਨਹੀਂ ਕੀਤੀ। ਧਿਆਨ ਰੱਖਿਓ, ਸਾਡੇ ਵੱਡੇ ਬਾਈ ਖੜੇ ਆ। ਬਾਈ ਜੀ, ਗੁੱਸਾ ਨਾ ਕਰੋ, ਥੋੜੀ ਜਿਹੀ ਮੈਂ ਗੱਲ ਕਰ ਲਾਂ, ਇਜਾਜ਼ਤ ਆ? ਚਲ ਜੇ ਗੁੱਸਾ ਵੀ ਕਰ ਲਏਗਾ ਤੇ ਮੈਂ ਆਨਲਾਈਨ ਵੀ ਤੇਰੇ ਤੋਂ ਮਾਫੀ ਮੰਗ ਲੂੰਗਾ, ਪਰ ਗੱਲ ਜ਼ਰੂਰ ਲਿਆਉਣੀ ਹੈ ਤੁਹਾਡੇ ਵਿੱਚ। ਅਸੀਂ 76 ਸਾਲ ਤੋਂ ਬਜ਼ੁਰਗ ਸਾਡੇ ਕੀ ਕਰਦੇ ਸੀ? ਮੁੱਛਾਂ ਨੂੰ ਵੱਟ ਚੜਾਉਂਦੇ ਸੀ, ਮੇਰੀ ਅਕਾਲੀ ਪਾਰਟੀ ਆ। ਇੱਕ ਇਧਰੋਂ ਮੁੱਛਾਂ ਨੂੰ ਵੱਟ ਚੜਾਉਂਦਾ ਸੀ, ਮੇਰੀ ਕਾਂਗਰਸ ਪਾਰਟੀ ਆ। ਵੋਟਾਂ ਵੇਲੇ ਤਾਂ ਆ ਕੇ ਤੁਹਾਨੂੰ ਜੱਫੀਆਂ ਪਾਉਂਦੇ ਸੀ, ਵੋਟਾਂ ਲੈਣ ਤੋਂ ਬਾਅਦ ਚ ਕਦੀ ਕਿਸੇ ਨੂੰ ਕਿਹਾ ਕਿ ਜਾਓ ਭਾਈ, ਮੇਰਾ ਨਾਮ ਲਵੋ, ਬੀਡੀਓ ਬਲਾਕ ਚੋਂ ਨਰੇਗਾ ਲੈ ਕੇ ਆਓ ਤੇ ਆਪਦਾ ਘਰ ਚਲਾਓ? ਕਿਹਾ ਕਦੀ ਕਿਸੇ ਨੇ ਵੀ?
ਨਹੀਂ, ਨਹੀਂ।
ਕਿਸੇ ਨੇ ਮਕਾਨ ਬਾਰੇ ਕਿਹਾ?
ਨਾ ਜੀ।
ਸਕਾਲਰਸ਼ਿਪ ਵਜ਼ੀਫੇ ਬਾਰੇ ਕਿਹਾ?
ਨਹੀਂ।
ਤੁਹਾਡੇ ਸੰਵਿਧਾਨ ਨੂੰ ਲਾਗੂ ਕਰਨ ਲਈ ਕਿਹਾ?
ਨਹੀਂ ਜੀ।
ਤੁਹਾਨੂੰ ਇਨਸਾਫ ਲੈਣ ਲਈ ਕਿਹਾ?
ਨਹੀਂ ਜੀ।
ਤਾਂ ਫਿਰ ਹੁਣ ਕੀ ਕਰਨਾ ਤੁਸੀਂ? ਆਪਦੀ ਪਾਰਟੀ ਦਾ ਸਾਥ ਦੇਣਾ ਮਜ਼ਦੂਰਾਂ ਦਾ, ਕਿ ਮਜ਼ਦੂਰ ਹੈਗੇ ਤੁਹਾਡੀ ਆਪਣੀ ਪਾਰਟੀ, ਇਹਦਾ ਸਾਥ ਦੇਣਾ ਕਿ ਉਹਨਾਂ ਵੋਟਾਂ ਦਾ ਲੋਟੂਆਂ ਦਾ ਦੇਣਾ ਜੀ?
ਅਸੀਂ ਤਾਂ ਆਪਦੀ ਪਾਰਟੀ ਦਾ।
ਤਾਂ ਫਿਰ ਆਪਣੀ ਪਾਰਟੀ ਮਜ਼ਬੂਤ ਕਰੋ। ਮੇਰਾ ਤੁਹਾਡੇ ਨਾਲ ਵਾਅਦਾ, ਆਉਣ ਵਾਲੇ ਬੱਚੇ ਆ 15 ਸਾਲਾਂ ਨੂੰ ਸਰਕਾਰ ਬਣਾਉਣਗੇ ਤੁਹਾਡੀ। ਜਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਅਚਾਨਕ ਆ ਗਈ, ਤਾਂ ਇਹ ਬੇਈਮਾਨ ਲੋਕ ਨੇ, ਬੇਈਮਾਨਾਂ ਨੂੰ ਤੁਸੀਂ ਸਾਹਮਣਾ ਕਰੋ, ਬਹੁਤ ਹਿੰਮਤ ਬਣ ਜਾਏਗੀ, ਆਪਣੇ ਇਕੱਠੇ ਹੋਣ ਦੀ ਤਾਕਤ ਬਣ ਜਾਏਗੀ। ਤਾਂ ਆਉਣ ਵਾਲੇ ਸਮੇਂ 'ਚ ਤੁਹਾਡੇ ਬੱਚੇ ਜਿਹੜੇ ਹੈਗੇ ਆਪਣੀ ਸਰਕਾਰ ਬਣਾਉਣਗੇ। ਤਾਂ ਇੰਨਾ ਕਹਿੰਦਿਆਂ ਹੋਇਆ ਸਭ ਨੂੰ ਜੈ ਭੀਮ, ਜੈ ਭਾਰਤ। ਨਾਅਰਾ ਤਾਂ ਉੱਚੀ ਲਾ ਦਿਓ ਹੁਣ। ਜੈ ਭੀਮ, ਜੈ ਭਾਰਤ। ਸਤਿ ਸ਼੍ਰੀ ਅਕਾਲ, ਨਮਸਕਾਰ।